ਅੱਜ ਆਪਾਂ ਕੀਤਾ ਜੀ ਬਹੁਤ ਹੀ ਜ਼ਿਆਦਾ ਟੇਸਟੀ ਦੋ ਕਿਸਮ ਦਾ ਇਹ ਅਚਾਰ ਤਿਆਰ, ਜਿਹੜਾ ਕਿ ਚਟਪਟਾ ਵੀ ਆ ਤੇ ਟੇਸਟੀ ਵੀ ਆ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਕਿਹੜੇ-ਕਿਹੜੇ ਆਪਾਂ ਇਹਦੇ ਵਿੱਚ ਮਸਾਲਿਆਂ ਦਾ ਇਸਤੇਮਾਲ ਕੀਤਾ ਤੇ ਕਿਵੇਂ ਇਹਨੂੰ ਆਪਾਂ ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਤੁਸੀਂ ਅੱਗੇ ਸਾਰੀ ਕੱਲੀ-ਕੱਲੀ ਚੀਜ਼ ਵੀਡੀਓ ਦੇ ਵਿੱਚ ਦੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਚਟਪਟੇ ਅਚਾਰ ਤਿਆਰ ਕਰਾਂਗੇ, ਜਿਹੜੇ ਕਿ ਆਪਾਂ ਨੂੰ ਕਸਟਮਰ ਦੀ ਡਿਮਾਂਡ ਆਈ ਸੀ। ਇਹ ਤੁਸੀਂ ਵੇਖ ਸਕਦੇ ਹੋ, ਇਹ ਸਾਰਾ ਸਮਾਨ ਆਪਾਂ ਰੱਖਿਆ। ਅੱਜ ਆਪਾਂ ਦੋ ਕਿਸਮ ਦੇ ਅਚਾਰ ਤਿਆਰ ਕਰਨੇ ਨੇ, ਇੱਕ ਲਾਲ ਮਿਰਚ ਤੇ ਹਰੀ ਮਿਰਚ ਦਾ ਅਚਾਰ ਤਿਆਰ ਕਰਨਾ ਤੇ ਇੱਕ ਕਰਨਾ ਆਪਾਂ ਨਿੰਬੂ ਤੇ ਲਾਲ ਮਿਰਚ ਦਾ। ਇਹ ਆਪਾਂ ਨੂੰ ਦੋ ਆਰਡਰ ਆਏ ਸੀਗੇ ਤੇ ਇਹ ਆਪਾਂ ਅਚਾਰ ਤਿਆਰ ਕਰਨ ਲੱਗੇ। ਇਹ ਤੁਸੀਂ ਵੇਖਿਆ ਹੋਊਗਾ ਮੇਰੇ ਚੈਨਲ ਤੇ ਕਿ ਜਿੰਨੇ ਵੀ ਇਹੋ ਜਿਹੇ ਆਊਟ ਸੀਜ਼ਨਲ ਅਚਾਰ ਨੇ ਨਾ, ਉਹ ਆਪਾਂ ਜਿਹੜੇ ਆ ਓਨੇ ਓਨੇ ਤਿਆਰ ਕਰਕੇ ਭੇਜਦੇ ਆ। ਆਪਾਂ ਕਦੇ ਵੀ ਜ਼ਿਆਦਾ ਅਚਾਰ ਜਿਹੜਾ ਬਣਾ ਕੇ ਨਹੀਂ ਰੱਖਦੇ ਤਾਂ ਕਿ ਉਹਦੇ ਵਿੱਚ ਆਪਾਂ ਨੂੰ ਕੋਈ ਕੈਮੀਕਲ ਨਾ ਪਾਉਣਾ ਪਵੇ। ਇਸ ਕਰਕੇ ਆਪਾਂ ਜਿਹੜਾ ਫਰੈਸ਼ ਫਰੈਸ਼ ਤਾਜ਼ਾ ਤਾਜ਼ਾ ਅਚਾਰ ਹੀ ਬਣਾ ਕੇ ਦਿੰਨੇ ਆ। ਇਸੇ ਕਰਕੇ ਅੱਜ ਇਹ ਜਿਹੜੀਆਂ ਦੋ ਡਿਮਾਂਡ ਆਈਆਂ ਸੀਗੀਆਂ, ਉਹ ਆਪਾਂ ਅਚਾਰ ਜਿਹੜਾ ਬਣਾਉਨੇ ਆ। ਤੇ ਪਿਛਲੀ ਵਾਰ ਆਪਾਂ ਜਿਹੜੇ ਨਿੰਬੂ ਤੇ ਲਾਲ ਮਿਰਚ ਦਾ ਖੱਟਾ ਮਿੱਠਾ ਜਿਹੜਾ ਅਚਾਰ ਬਣਾਇਆ ਸੀਗਾ, ਉਹਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਮੈਡਮ ਤੁਸੀਂ ਫੇਰ ਉਹ ਜਿਹੜਾ ਅਚਾਰ ਆ ਸਾਨੂੰ ਤਿਆਰ ਕਰਕੇ ਚੰਗੀ ਤਰ੍ਹਾਂ ਦੱਸੋ। ਤੇ ਅੱਜ ਆਪਾਂ ਤੁਹਾਨੂੰ ਇੱਕ ਨਿੰਬੂ ਤੇ ਲਾਲ ਮਿਰਚ ਦਾ ਖੱਟਾ ਮਿੱਠਾ ਅਚਾਰ ਬਣਾ ਕੇ ਦੱਸਾਂਗੇ ਤੇ ਦੂਸਰਾ ਇਹ ਹਰੀ ਮਿਰਚ ਤੇ ਲਾਲ ਮਿਰਚ ਦਾ ਭਰਵਾਂ ਦਾ ਅਚਾਰ ਆਪਾਂ ਬਣਾਵਾਂਗੇ। ਕਿਹੜੇ-ਕਿਹੜੇ ਆਪਾਂ ਇਹਦੇ ਵਿੱਚ ਮਸਾਲੇ ਇਸਤੇਮਾਲ ਕਰਾਂਗੇ ਤੇ ਕਿਸ ਤਰ੍ਹਾਂ ਆਪਾਂ ਇਹਨੂੰ ਤਿਆਰ ਕਰਦੇ ਹਾਂ ਤਾਂ ਕਿ ਲੰਬੇ ਟਾਈਮ ਤੱਕ ਜਿਹੜਾ ਬਿਲਕੁਲ ਠੀਕ ਠਾਕ ਰਵੇ ਬਿਨਾਂ ਕਿਸੇ ਕੈਮੀਕਲ ਪਾਉਣ ਤੋਂ, ਤੇ ਉਹ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਅੱਗ ਜਿਹੜੀ ਉਹ ਮਚਾ ਲੈਂਦੇ ਤੇ ਅੱਗ ਆਪਣੀ ਬਲ ਗਈ ਹੈ ਤੇ ਇਹਦੇ ਉੱਤੇ ਆਪਾਂ ਰੱਖਦੇ ਹਾਂ ਜੀ ਕੜਾਹੀ। ਮਿਰਚਾਂ ਤੇ ਨਿੰਬੂ ਜਿਹੜੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਏ ਸੀਗੇ, ਇਹਨਾਂ ਦੀਆਂ ਤੇ ਆਪਾਂ ਡੰਡੀਆਂ ਉਤਾਰ ਲਈਆਂ ਤੇ ਹਰੀਆਂ ਮਿਰਚਾਂ ਦੀ ਡੰਡੀ ਆਪਾਂ ਉਤਾਰ ਲੈਂਦੇ ਆ, ਨਿੰਬੂ ਦੀ ਆਪਾਂ ਕਟਿੰਗ ਕਰ ਦਿੰਨੇ ਆ। ਉਹਦੇ ਤੋਂ ਪਹਿਲਾਂ ਆਪਾਂ ਜਿਹੜਾ ਚੁੱਲ੍ਹੇ ਤੇ ਅੱਗ ਬਾਲ ਕੇ ਇਹ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਆਪਾਂ ਤੇਲ ਗਰਮ ਕਰਨ ਵਾਸਤੇ ਰੱਖ ਦਿੰਨੇ। ਕੜਾਹੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਤੇਲ ਪਾ ਦਿੰਨੇ। ਦੋ ਅਚਾਰਾਂ ਵਾਸਤੇ ਆਪਾਂ ਨੂੰ ਤੇਲ ਚਾਹੀਦਾ, ਇਸ ਕਰਕੇ ਆਪਾਂ ਥੋੜਾ ਖੁੱਲਾ ਹੀ ਤੇਲ ਜਿਹੜਾ ਗਰਮ ਕਰਾਂਗੇ। ਹੁਣ ਆਪਾਂ ਹਰੀਆਂ ਮਿਰਚਾਂ ਦੀਆਂ ਵੀ ਡੰਡੀਆਂ ਜਿਹੜੀਆਂ ਉਤਾਰ ਲੈਨੇ। ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਜਦੋਂ ਵੀ ਤੁਸੀਂ ਮਿਰਚਾਂ ਦਾ ਅਚਾਰ ਖਾਸ ਕਰਕੇ ਤਿਆਰ ਕਰਨਾ ਵਾ ਤੇ ਡੰਡੀ ਵਾਲੀ ਹੀ ਏਦਾਂ ਮਿਰਚ ਲੈ ਕੇ ਆਉਣੀ ਆ। ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਇਹਦੀ ਡੰਡੀ ਤੁਸੀਂ ਉਤਾਰਨੀ ਆ, ਨਹੀਂ ਤੇ ਮਿਰਚ ਦੇ ਵਿੱਚ ਪਾਣੀ ਭਰ ਜਾਂਦਾ ਤੇ ਅਚਾਰ ਦੀ ਜਿਹੜੀ ਉਹ ਲਾਈਫ ਘਟ ਜਾਂਦੀ ਹੈ, ਯਾਨੀ ਕਿ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ। ਮਿਰਚਾਂ ਦੇ ਦੋਨਾਂ ਦੀ ਆਪਾਂ ਡੰਡੀਆਂ ਉਤਾਰਤੀਆਂ ਤੇ ਨਿੰਬੂ ਰੱਖ ਦਿੰਨੇ ਆਪਾਂ ਇੱਕ ਸਾਈਡ ਤੇ। ਤੇ ਇਹਨਾਂ ਦੋਨਾਂ ਮਿਰਚਾਂ ਦਾ ਪਹਿਲਾਂ ਆਪਾਂ ਅਚਾਰ ਤਿਆਰ ਕਰਦੇ ਆਂ ਤੇ ਇਹਨਾਂ ਦੇ ਵਿੱਚ ਮਾਰ ਲੈਂਦੇ ਆਪਾਂ ਕੱਟ, ਕਿਉਂਕਿ ਇਹਨਾਂ ਨੂੰ ਆਪਾਂ ਭਰ ਕੇ ਬਣਾਉਣਾ। ਇੱਦਾਂ ਆਪਾਂ ਕੱਟ ਮਾਰ ਮਾਰ ਕੇ ਰੱਖ ਲੈਂਦੇ ਆਂ ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਭਰ ਜਾਵੇ।
ਤੇ ਦੋਵਾਂ ਅਚਾਰਾਂ ਦੀ ਆਪਾਂ ਕਟਿੰਗ ਕਰ ਲਈ ਹੈ ਜੀ। ਇੱਧਰ ਇਸ ਅਚਾਰ ਦੀਆਂ ਮਿਰਚਾਂ ਨੂੰ ਵੀ ਕੱਟ ਮਾਰ ਲਏ ਤੇ ਇਹਨੂੰ ਵੀ ਕੱਟ ਮਾਰ ਲਏ ਤੇ ਨਿੰਬੂ ਵੀ ਆਪਾਂ ਕੱਟ ਲਏ। ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਾ। ਹੁਣ ਆਪਾਂ ਇਹਦੇ ਵਿੱਚ ਨਾ 1 ਚਮਚ ਪਾ ਦੇਣੇ ਆ ਹਿੰਗ। ਹਿੰਗ ਜ਼ਰੂਰ ਪਾਇਆ ਕਰੋ ਜਦੋਂ ਤੁਸੀਂ ਅਚਾਰ ਤਿਆਰ ਕਰਦੇ ਜੇ, ਤਾਂ ਕਿ ਉਹਦੇ ਨਾਲ ਟੇਸਟ ਉਹਦਾ ਵਧੀਆ ਹੋਵੇ ਤੇ ਸ਼ੈਲਫ ਲਾਈਫ ਵਧੇ। ਤੇ ਨਾਲ ਆਪਾਂ ਪਾ ਦੇਣੀ ਹੈ ਇੰਨੀ ਇਹਦੇ ਵਿੱਚ ਰਤਨਜੋਤ। ਰਤਨਜੋਤ ਦੇ ਨਾਲ ਵੀ ਟੇਸਟ ਤੇ ਸ਼ੈਲਫ ਲਾਈਫ ਤੇ ਵਧਦੀ ਵਧਦੀ, ਇਹਦੇ ਨਾਲ ਅਚਾਰ ਦਾ ਕਲਰ ਬਹੁਤ ਸੋਹਣਾ ਆਉਂਦਾ। ਤੁਸੀਂ ਦੇਖ ਸਕਦੇ ਹੋ, ਦੇਖੋ ਤੇਲ ਦਾ ਕਲਰ ਕਿੰਨਾ ਸੋਹਣਾ ਹੋ ਗਿਆ। ਕਈ ਭੈਣਾਂ ਕਹਿੰਦੀਆਂ ਨੇ ਕਿ ਮੈਡਮ ਜੀ, ਸਾਡੀ ਨਾ ਰਤਨਜੋਤ ਜਿਹੜਾ ਤੇਲ ਦੇ ਵਿੱਚ ਆ, ਉਹ ਕਲਰ ਨਹੀਂ ਛੱਡਦੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਸਾਬਤ ਜਿਹੜੀ ਆ ਉਹ ਰਤਨਜੋਤ ਪਾਈ ਆ ਤੇ ਕਲਰ ਦੇਖੋ ਕਿੰਨਾ ਸੋਹਣਾ ਵਾ ਤੇਲ ਦਾ ਬਣ ਗਿਆ। ਤੇ ਇਹ ਨਾ ਨਕਲ ਅਸਲ ਦਾ ਵੀ ਫਰਕ ਪੈ ਜਾਂਦਾ। ਕਈ ਕਹਿੰਦੇ ਵੀ ਅਸੀਂ ਪੀਸ ਕੇ ਵੀ ਪਾਉਂਦੇ ਤਾਂ ਵੀ ਨਹੀਂ ਉਹਦਾ ਜੀ ਅਸਰ ਹੁੰਦਾ, ਜਦੋਂ ਤੁਸੀਂ ਉਹ ਕੀ ਪਾਉਂਦੇ ਹੋ ਲਾਲ ਜਿਹਾ ਤੇਲ ਦੇ ਵਿੱਚ ਸਬਜ਼ੀ ਬਣਾਉਣ ਲੱਗਿਆ, ਵੀਡੀਓ 'ਚ ਵੇਖਦੀਆਂ ਭੈਣਾਂ। ਇਹ ਹੁੰਦੀ ਹੈ ਜੀ ਰਤਨਜੋਤ, ਜਿਹੜੀ ਕਿ ਖਾਸ ਕਰਕੇ ਅਚਾਰਾਂ ਦੇ ਵਿੱਚ ਪੈਂਦੀ ਹੈ। ਰਤਨਜੋਤ ਦਾ ਤੁਸੀਂ ਡੇਲੀ ਇਸਤੇਮਾਲ ਜ਼ਰੂਰ ਕਰਿਆ ਕਰੋ। ਇਹਨੂੰ ਸਬਜ਼ੀ ਦੇ ਵਿੱਚ ਥੋੜਾ ਜਿਹਾ ਜਿਹੜਾ ਵਾ ਚੁਟਕੀ ਭਰ ਇਸਤੇਮਾਲ ਕਰ ਲਿਆ ਕਰੋ। ਸਰਦੀਆਂ ਦੇ ਵਿੱਚ ਜਿਹੜਾ ਥੋੜਾ ਕੁਆਂਟੀਟੀ ਤੁਸੀਂ ਵਧਾ ਸਕਦੇ ਹੋ। ਇਹ ਰਤਨਜੋਤ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ ਕਿ ਜੇਕਰ ਤੁਹਾਡੇ ਵਾਲ ਝੜਦੇ ਆ, ਉਹਦੀ ਪ੍ਰੋਬਲਮ ਵੀ ਠੀਕ ਹੋ ਜਾਊਗੀ। ਜੇਕਰ ਤੁਹਾਨੂੰ ਸਕਿਨ ਦੀ ਪ੍ਰੋਬਲਮ ਆ, ਉਹ ਵੀ ਬਿਲਕੁਲ ਠੀਕ ਹੋ ਜਾਊਗੀ। ਜੇਕਰ ਖਾਜ ਖੁਜਲੀ ਹੈ ਨਾ, ਉਹ ਵੀ ਬਿਲਕੁਲ ਠੀਕ ਹੋ ਜਾਊਗੀ। ਤੇ ਜੇ ਕਿਸੇ ਦੇ ਕੋਈ ਜ਼ਖਮ ਹੋਇਆ ਨਾ, ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਸਾੜ ਕੇ ਤੇ ਨਾਲ ਫਟਕੜੀ ਨਾਲ ਫੁੱਲ ਕਰਕੇ ਤੁਸੀਂ ਗਿਰੀ ਦੇ ਤੇਲ ਦੇ ਨਾਲ ਸੜੇ ਦੇ ਉੱਤੇ ਵੀ ਲਾਓਗੇ ਜ਼ਖਮ ਤੇ, ਤੁਹਾਨੂੰ ਕੋਈ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ ਆ। ਇੰਨੇ ਦਿਨਾਂ ਦੇ ਵਿੱਚ ਹੀ ਜਿਹੜਾ ਤੁਹਾਡਾ ਜ਼ਖਮ ਆ, ਉਹ ਬਿਲਕੁਲ ਖੁਸ਼ਕ ਕਰ ਦੇਣਾ। ਬਾਕੀ ਇਹਦੇ ਜਿਹੜੇ ਜ਼ਿਆਦਾ ਫਾਇਦੇ ਸੁਣਨੇ ਆ ਤੁਸੀਂ, ਤੇ ਮੇਰੀ ਫੁੱਲ ਵੀਡੀਓ ਆਪਾਂ ਚੈਨਲ ਤੇ ਤਿਆਰ ਕਰਕੇ ਪਾਈ ਆ, ਤੁਸੀਂ ਉਹ ਦੇਖ ਸਕਦੇ ਹੋ ਵੀ ਰਤਨਜੋਤ ਦੇ ਇੰਨੇ ਜ਼ਿਆਦਾ ਫਾਇਦੇ ਆ। ਕਈ ਇਹਨੂੰ ਕਹਿ ਦਿੰਦੇ, ਮੈਡਮ ਕਿ ਸੁੱਕਾ ਜਿਹਾ ਤੁਸੀਂ ਸੱਕ ਵਿੱਚ ਪਾਉਂਦੇ ਹੋ। ਇਹ ਸੱਕ ਦੇ ਬਹੁਤ ਜ਼ਿਆਦਾ ਫਾਇਦੇ ਆ। ਹੁਣ ਇਹ ਜਿਹੜਾ ਤੇਲ ਆ, ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ, ਇਹਦੇ ਵਿੱਚ ਆਪਾਂ ਹਿੰਗ ਵੀ ਪਾਤੀ, ਰਤਨਜੋਤ ਵੀ ਪਾ ਦਿੱਤੀ ਆ। ਇੱਥੇ ਤੁਸੀਂ ਚਾਹੋ ਤੇ ਇਹਦੇ ਵਿੱਚ ਰਾਈ ਵੀ, ਅਜਵੈਣ ਵੀ, ਸਾਰਾ ਕੁਝ ਪਾ ਸਕਦੇ ਹੋ, ਪਰ ਆਪਾਂ ਜਿਹੜਾ ਮਸਾਲਾ ਇਹਦਾ ਵੱਖਰਾ ਤਿਆਰ ਕਰਾਂਗੇ। ਤੇ ਆਜੋ ਆਪਾਂ ਤਿਆਰ ਕਰਦੇ ਹਾਂ ਮਸਾਲਾ ਵੀ ਕੀ ਕੀ ਆਪਾਂ ਇਹਦੇ ਵਿੱਚ ਪਾ ਰਹੇ। ਹੁਣ ਇੱਕ ਆਪਾਂ ਇਦਾਂ ਬਾਉਲ ਲੈ ਲੈਂਦੇ ਆ, ਇਹਦੇ ਵਿੱਚ ਆਪਾਂ ਮਸਾਲਾ ਸਾਰਾ ਤਿਆਰ ਕਰਾਂਗੇ ਜਿਹੜਾ ਆਪਾਂ ਮਿਰਚਾਂ 'ਚ ਭਰਨਾ। ਇਹ 2 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਪੀਲੀ ਰਾਈ, ਤੁਸੀਂ ਲਾਲ ਵੀ ਲੈ ਸਕਦੇ ਹੋ। ਤੇ 2 ਚਮਚ ਹੀ ਵੱਡੇ ਪਾ ਰਹੇ ਇਹਦੇ ਵਿੱਚ ਆਪਾਂ ਕਲੌਂਜੀ ਦੇ, ਤੇ 2 ਚਮਚ ਇਹਦੇ ਵਿੱਚ ਪਾ ਰਹੇ ਆਪਾਂ ਅਜਵੈਨ। ਇਹ ਆ ਜੀ ਉਹ ਜਿਹੜਾ ਆਪਣਾ ਸੀਕਰੇਟ ਮਸਾਲਾ ਜਿਹੜਾ ਆਪਾਂ ਅਚਾਰਾਂ ਦੇ ਵਿੱਚ ਤਿਆਰ ਕਰਕੇ ਪਾਉਂਦੇ ਆ। ਆਮ ਜਿਵੇਂ ਰੇਹੜੀਆਂ ਵਾਲੇ ਕਹਿੰਦੇ ਹੁੰਦੇ ਸਾਡਾ ਸੀਕਰੇਟ ਮਸਾਲਾ, ਇਹ ਆ ਉਹ ਮਸਾਲਾ। ਇਹਦੇ ਵਿੱਚ ਹੈਗੀ ਆ ਜੀ ਆਪਣੀ ਸੌਂਫ, ਕਾਲੀ ਮਿਰਚ, ਜੀਰਾ, ਫਿਰ ਸੁੱਕਾ ਧਨੀਆ, ਮੇਥੇ ਤੇ ਕਲੌਂਜੀ, ਫਿਰ ਇਹਦੇ ਵਿੱਚ ਰਾਈ ਵੀ ਆਪਾਂ ਪਾਈ ਆ, ਦਾਲਚੀਨੀ, ਮੋਟੀ ਇਲਾਚੀ, ਲੌਂਗ। ਯਾਨੀ ਕਿ ਇਹ ਮਸਾਲਾ ਜਿਹੜਾ ਉਹ ਤਿਆਰ ਕਰਕੇ ਹੀ ਰੱਖਦੇ ਆ। ਇਹਨੂੰ ਆਪਾਂ ਪਹਿਲਾਂ ਭੁੰਨ ਲਿਆ ਸੀ, ਫਿਰ ਇਹਨੂੰ ਦਰਦਰਾ ਜਿਹਾ ਆਪਾਂ ਜਿਹੜਾ ਉਹ ਕੁੱਟ ਲਿਆ ਵਾ। ਇਹ ਤਕਰੀਬਨ ਆਪਾਂ ਮਸਾਲਾ ਤਿਆਰ ਕਰਕੇ ਰੱਖਦੇ ਆ, ਕਿਉਂਕਿ ਆਪਾਂ ਅਚਾਰਾਂ ਦਾ ਜਿਵੇਂ ਤੁਹਾਨੂੰ ਪਤਾ ਕੰਮ ਕਰਦੇ ਆ। ਤੇ ਇਹ ਆਪਾਂ ਇਹਦੇ ਵਿੱਚ 4 ਚਮਚ ਪਾ ਲਾਂਗੇ।
ਤੁਸੀਂ ਇਦਾਂ ਮਸਾਲਾ ਬਣਾ ਕੇ ਰੱਖ ਸਕਦੇ ਹੋ ਜੇਕਰ ਤੁਸੀਂ ਇਹ ਜਿਹੜਾ ਅਚਾਰ ਤਿਆਰ ਕਰਦੇ ਰਹਿੰਦੇ ਹੋ। ਇਹ ਮਸਾਲਾ ਜੇ ਤੁਹਾਡੇ ਕੋਲ ਤਿਆਰ ਨਹੀਂ ਹੈ ਤੇ ਤੁਸੀਂ ਇਦਾਂ ਇਹਦੇ ਵਿੱਚ 2 ਚਮਚ ਸੌਂਫ ਦੇ ਤੇ 3 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ ਤੇ 2 ਚਮਚ ਹੀ ਕਾਲੀ ਮਿਰਚ, 1 ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਮੇਥਿਆਂ ਦਾ ਤੇ ਨਾਲ ਜੀਰੇ ਦੇ 2 ਚਮਚ ਪਾ ਕੇ ਤੇ ਫਿਰ ਤੁਸੀਂ ਇਹਨੂੰ ਭੁੰਨ ਕੇ ਇਦਾਂ ਥੋੜਾ ਜਿਹਾ ਦਰਦਰਾ ਰਗੜ ਲੈਣਾ। ਤੇ ਚਟਪਟੀਆਂ ਮਿਰਚਾਂ ਦਾ ਮਸਾਲਾ ਤਿਆਰ ਹੋ ਰਿਹਾ। ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚ ਆਮਚੂਰ ਪਾਊਡਰ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। 1 ਚਮਚ ਵੱਡਾ ਭਰ ਕੇ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਪਾਊਡਰ ਤੇ 1 ਚਮਚ ਇਹਦੇ ਵਿੱਚ ਪਾ ਦਾਂਗੇ ਆਪਾਂ ਘਰ ਦੀ ਬਣੀ ਹੋਈ ਦੇਗੀ ਲਾਲ ਮਿਰਚ। ਇਹਦੇ ਵਿੱਚ ਮਿਰਚਾਂ ਤੁਸੀਂ ਲਾਲ ਇਸਤੇਮਾਲ ਕਰਨਾ ਚਾਹੁੰਦੇ ਹੋ ਤੇ ਐਕਸਟਰਾ ਕਰ ਸਕਦੇ ਹੋ, ਲੇਕਿਨ ਸਾਡੀਆਂ ਜਿਹੜੀਆਂ ਮਿਰਚਾਂ ਆਲਰੇਡੀ ਪਹਿਲਾਂ ਬਹੁਤ ਕੌੜੀਆਂ। ਤੇ ਨਾਲ ਇਹ ਆਪਾਂ ਜਿਹੜਾ ਇੱਕ ਨਿੱਕਾ ਬੌਲ ਭਰ ਕੇ ਨਮਕ ਇਹਦੇ ਵਿੱਚ ਪਾ ਰਹੇ ਹਾਂ। ਇਹ ਅੱਧਾ ਕਿਲੋ ਮਿਰਚਾਂ ਆਪਣੀਆਂ ਤੇ ਇਹਦੇ ਵਿੱਚ ਤੁਸੀਂ ਇਹ ਹਲਕੇ ਹਲਕੇ ਇਦਾਂ ਇਦਾਂ ਜਿਹੜੇ ਭਰੇ ਆ 10 ਚਮਚ ਲਾ ਸਕਦੇ ਹੋ ਜਿਹੜੇ ਆਪਾਂ ਇਹਦੇ ਵਿੱਚ ਨਮਕ ਦੇ ਪਾਏ। ਇਹਨੂੰ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਾਂਗੇ। ਇੱਥੇ ਤੁਸੀਂ ਚਾਹੋ ਤੇ ਹੁਣ ਥੋੜਾ ਜਿਹਾ ਜਿਹੜਾ ਸਿਰਕਾ ਹੁੰਦਾ ਵਾ ਉਹ ਤੁਸੀਂ ਪਾ ਕੇ ਇਹਨੂੰ ਮਸਾਲੇ ਨੂੰ ਥੋੜਾ ਜਿਹਾ ਗਿੱਲਾ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ, ਜਿਵੇਂ ਆਪਾਂ ਪਹਿਲਾਂ ਗਰਮ ਕਰਕੇ ਰੱਖਿਆ। ਥੋੜਾ ਜਿਹਾ ਆਪਾਂ ਤੇਲ ਪਾ ਦਾਂਗੇ ਵੀ ਯਾਨੀ ਕਿ ਮਸਾਲਾ ਥੋੜਾ ਜਿਹਾ ਗਿੱਲਾ ਹੋ ਜੇ ਤੇ ਜਿਹੜਾ ਮਿਰਚਾਂ ਦੇ ਵਿੱਚ ਉਹ ਚੰਗੀ ਤਰ੍ਹਾਂ ਸੈੱਟ ਹੋ ਜੇ। ਜ਼ਿਆਦਾ ਤੇਲ ਨਹੀਂ ਪਾਉਣਾ ਆਪਾਂ ਇੱਥੇ। ਸੁੱਕਾ ਮਸਾਲਾ ਭਰਾਂਗੇ ਨਾ ਤੇ ਮਿਰਚਾਂ ਦੇ ਵਿੱਚੋਂ ਜਿਹੜਾ ਸਾਰਾ ਮਸਾਲਾ ਨਿਕਲ ਜਾਣਾ। ਇਦਾਂ ਤੁਸੀਂ ਥੋੜਾ ਜਿਹਾ ਗਿੱਲਾ ਕਰ ਸਕਦੇ ਹੋ। ਸਿਰਕਾ ਆਪਾਂ ਤਾਂ ਦੱਸਿਆ ਵੀ ਜਿਨ੍ਹਾਂ ਨੇ ਬਿਨਾਂ ਤੇਲ ਤੋਂ ਅਚਾਰ ਤਿਆਰ ਕਰਨਾ, ਉਹ ਇੱਥੇ ਸਿਰਕੇ ਦਾ ਥੋੜਾ ਜਿਹਾ ਇਸਤੇਮਾਲ ਕਰ ਸਕਦੇ। ਦੇਖੋ, ਇਦਾਂ ਦਾ ਭੁਰਭੁਰਾ ਜਿਹਾ ਮਸਾਲਾ ਤਿਆਰ ਹੋ ਗਿਆ ਨਾ, ਇਹ ਜਲਦੀ ਜਿਹੜਾ ਮਿਰਚਾਂ ਦੇ ਵਿੱਚੋਂ ਨਿਕਲਦਾ ਨਹੀਂ। ਕਈ ਲੋਕ ਕਹਿੰਦੇ ਕਿ ਅਸੀਂ ਭਰ ਕੇ ਮਿਰਚਾਂ ਬਣਾਈਆਂ ਜੀ, ਖਾਲੀ ਹੋ ਗਈਆਂ ਸਾਡੀਆਂ ਮਿਰਚਾਂ। ਉਹ ਇਸੇ ਕਰਕੇ ਜਿਹੜਾ ਸੁੱਕਾ ਹੁੰਦਾ ਨਾ ਮਸਾਲਾ, ਉਹ ਜਲਦੀ ਨਿਕਲ ਜਾਂਦਾ ਵਿੱਚ। ਹੁਣ ਮਸਾਲਾ ਜਿਹੜਾ ਆਪਣਾ ਬਿਲਕੁਲ ਤਿਆਰ ਹੋ ਚੁੱਕਾ ਮਿਰਚਾਂ ਦੇ ਵਿੱਚ ਭਰਨ ਵਾਸਤੇ। ਇਹ ਆਪਾਂ ਨੂੰ ਇਦਾਂ ਹੀ ਇਹ ਡਿਮਾਂਡ ਆਈ ਹੈ ਕਸਟਮਰ ਦੀ ਵੀ ਕੱਲੀਆਂ ਉਹਨਾਂ ਨੂੰ ਨਮਕੀਨ ਤੇ ਖੱਟੀਆਂ ਮਿਰਚਾਂ ਹੀ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਮਿਰਚਾਂ ਨੂੰ ਤੇ ਚਟਪਟਾ ਤੇ ਮਿੱਠਾ ਵੀ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇੱਥੇ ਚੀਨੀ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਆਪਾਂ ਨੂੰ ਜਿਹੜਾ ਇਹ ਕਸਟਮਰ ਨੇ ਕਿਹਾ ਵੀ ਕੱਲਾ ਸਾਨੂੰ ਨਮਕੀਨ ਅਚਾਰ ਹੀ ਚਾਹੀਦਾ। ਹੁਣ ਆਪਾਂ ਇਦਾਂ ਜਿਹੜੀਆਂ ਮਿਰਚਾਂ ਸਾਰੀਆਂ ਭਰ ਲਾਂਗੇ। ਇਦਾਂ ਇਦਾਂ ਆਪਾਂ ਸਾਰੀਆਂ ਮਿਰਚਾਂ ਭਰ ਕੇ ਰੱਖ ਲੈਨੇ। ਮਿਰਚਾਂ ਨੂੰ ਭਰ ਕੇ ਤੁਸੀਂ ਐ ਨੱਪ ਕੇ ਉੱਤੋਂ ਮੈਂ ਬਿਲਕੁਲ ਜਿਹੜਾ ਹੈ ਸਾਫ਼ ਕਰ ਦੇਣਾ। ਤੇ ਇਦਾਂ ਆਪਾਂ ਭਰ ਭਰ ਕੇ ਸਾਰੀਆਂ ਮਿਰਚਾਂ ਰੱਖ ਲੈਨੇ ਆ। ਫਿਰ ਆਪਾਂ ਤੁਹਾਨੂੰ ਦੱਸਦੇ ਆ ਵੀ ਅੱਗੇ ਆਪਾਂ ਹੋਰ ਕੀ ਕਰਨਾ ਇਹ ਅਚਾਰ ਨੂੰ ਟੇਸਟੀ ਬਣਾਉਣ ਵਾਸਤੇ। ਪਹਿਲਾਂ ਆਪਾਂ ਸਾਰੀਆਂ ਮਿਰਚਾਂ ਭਰ ਲੈਨੇ।
ਤੇ ਲਓ ਜੀ, ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਭਰ ਲਈਆਂ ਤੇ ਜਿਹੜਾ ਬਚਿਆ ਹੋਇਆ ਮਸਾਲਾ ਇਹ ਵੀ ਆਪਾਂ ਇਹਨਾਂ ਦੇ ਉੱਪਰ ਪਾ ਦਿੰਨੇ। ਮਸਾਲਾ ਵੀ ਆਪਣਾ ਪੂਰਾ ਪੂਰਾ ਆਇਆ ਸਾਰਾ ਹੀ, ਸਿਰਫ 2 ਚਮਚ ਜਿਹੜੇ ਮਸਾਲੇ ਦੇ ਉਹ ਵਧੇ ਆ। ਜਿੰਨੀ ਆਪਾਂ ਕੁਆਂਟੀਟੀ ਤੁਹਾਨੂੰ ਦੱਸੀ ਆ, ਓਨੀ ਓਨੀ ਤੁਸੀਂ ਪਾਓਗੇ ਤੇ ਮਸਾਲਾ ਤੁਹਾਡਾ ਕਦੇ ਵੀ ਜਿਹੜਾ ਵਧੇਗਾ ਨਹੀਂ। ਇਹ ਆਪਾਂ ਅੱਧਾ ਕਿਲੋ ਲਾਲ ਮਿਰਚਾਂ ਲਈਆਂ ਤੇ ਅੱਧਾ ਕਿਲੋ ਹੀ ਹਰੀਆਂ ਮਿਰਚਾਂ ਲਈਆਂ। ਤੇ ਅਚਾਰ ਜਿਹੜਾ ਪਾ ਕੇ ਜੇਕਰ ਤੁਸੀਂ ਕਿਸੇ ਡੱਬੇ 'ਚ ਪਾਉਣੇ ਹੋ ਤੇ ਉਹਦੇ ਵਿੱਚ ਸਿੱਧਾ ਇਦਾਂ ਡੱਬੇ 'ਚ ਪਾ ਕੇ ਰੱਖ ਸਕਦੇ ਹੋ, ਜਿਵੇਂ ਅਸੀਂ ਇੱਥੇ ਬਾਉਲ 'ਚ ਪਾ ਰਹੇ ਹਾਂ, ਕਿਉਂਕਿ ਮੈਂ ਮੁੜ ਕੇ ਬਾਅਦ ਦੇ ਵਿੱਚ ਇਹਨੂੰ ਪੈਕ ਕਰ ਦੇਣਾ, ਤੇ ਇਸ ਕਰਕੇ ਇਹਨੂੰ ਆਪਾਂ ਬਾਉਲ 'ਚ ਪਾਇਆ। ਤੇ ਉੱਪਰ ਪਾ ਦਿੰਦੇ ਆਪਾਂ ਇਹ ਜਿਹੜਾ ਤੇਲ ਆਪਾਂ ਗਰਮ ਕੀਤਾ ਸੀ ਪਹਿਲਾਂ, ਰਤਨ ਜੋਤ ਤੇ ਹਿੰਗ ਪਾ ਕੇ। ਤੇ ਲੋ ਜੀ, ਆਪਣਾ ਇਹ ਜਿਹੜਾ ਵਾ ਲਾਲ ਮਿਰਚਾਂ ਤੇ ਹਰੀਆਂ ਮਿਰਚਾਂ ਦਾ ਚਟਪਟਾ ਜਿਹੜਾ ਅਚਾਰ ਉਹ ਤਿਆਰ ਹੋ ਚੁੱਕਾ। ਇਹਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੀਨੀ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ, ਚਾਹੇ ਸਿਰਕੇ ਦੇ ਵਿੱਚ ਪਾ ਕੇ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜਿੱਦਾਂ ਦਾ ਵੀ ਤੁਸੀਂ ਅਚਾਰ ਖਾਣਾ ਪਸੰਦ ਕਰਦੇ ਹੋ, ਉਦਾਂ ਦਾ ਤੁਸੀਂ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਹਿਲਾਉਣਾ ਨਹੀਂ ਆ, ਇਦਾਂ ਇਹਨੂੰ ਆਪਾਂ ਧੁੱਪੇ ਰੱਖ ਦੇਣਾ। ਇੱਕ ਦਿਨ ਦੀ ਧੁੱਪ ਲਾ ਕੇ ਫਿਰ ਅਗਲੇ ਦਿਨ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ, ਫਿਰ ਧੁੱਪ ਲਵਾ ਕੇ ਫਿਰ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਹੀ ਜਿਵੇਂ ਅਸੀਂ ਵੀ ਇਦਾਂ ਹੀ ਕਰਕੇ ਫਿਰ ਇਹਨੂੰ ਅਸੀਂ ਪੈਕ ਕਰਕੇ ਭੇਜਾਂਗੇ। ਤੇ ਹੁਣ ਇਦਾਂ ਆਪਾਂ ਇੱਕ ਖੁੱਲਾ ਬਰਤਨ ਲੈ ਲੈਂਦੇ ਆ ਦੂਸਰਾ ਅਚਾਰ ਤਿਆਰ ਕਰਨ ਵਾਸਤੇ, ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਇਹ ਨਿੰਬੂ ਕੱਟੇ ਹੋਏ, ਤੇ 3 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਅਜਵਾਇਣ ਦੇ। ਜਿਵੇਂ ਆਪਾਂ ਮਿਰਚਾਂ ਦੇ ਅਚਾਰ ਦੇ ਵਿੱਚ 2 ਚਮਚ ਪਾਏ ਸੀ, ਇਹ 'ਚ ਆਪਾਂ 3, ਕਿਉਂਕਿ ਨਿੰਬੂ ਦੇ ਅਚਾਰ ਦੇ ਵਿੱਚ ਜਿਹੜੀ ਅਜਵਾਇਣ ਆ, ਇਹ ਬਹੁਤ ਵਧੀਆ ਜਿਹੜੇ ਹਾਜ਼ਮੇ ਦਾ ਕੰਮ ਕਰਦੀ ਆ। ਅਜਵਾਇਣ ਤੇ ਨਿੰਬੂ ਜਿਹੜਾ ਹਾਜ਼ਮਾ ਆਪਣਾ ਵਧੀਆ ਕਰਦਾ। 1 ਚਮਚ ਆਪਾਂ ਹਲਦੀ ਪਾਊਡਰ ਪਾ ਲੈਂਦੇ। ਤੇ ਇਹ ਇੱਕ ਬਾਉਲ ਭਰ ਕੇ, ਪਹਿਲਾਂ ਆਪਾਂ ਜਿਵੇਂ ਛੋਟਾ ਬਾਉਲ ਪਾਇਆ ਸੀਗਾ, ਇਹ ਕੌਲੀ ਇੱਕ ਭਰ ਕੇ ਆਪਾਂ ਇਹਦੇ ਵਿੱਚ ਨਮਕ ਪਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਨਿੰਬੂ ਆ, ਨਿੰਬੂ ਨੇ ਜਿਹੜਾ ਵਾ ਉਹ ਨਮਕ ਨੂੰ ਐਡਜਸਟ ਕਰ ਲੈਣਾ। ਜਿਹੜਾ ਵੀ ਖੱਟਾ ਅਚਾਰ ਤੁਸੀਂ ਬਣਾਉਂਦੇ ਹੋ, ਚਾਹੇ ਨਿੰਬੂ ਦਾ ਚਾਹੇ ਅੰਬ ਦਾ, ਉਹਦੇ ਵਿੱਚ ਨਮਕ ਦੀ ਕੁਆਂਟੀਟੀ ਥੋੜੀ ਜਿਹੀ ਵੱਧ ਪੈਂਦੀ ਆ। 1 ਚਮਚ ਪਾ ਰਹੇ ਆਪਾਂ ਘਰ ਦੀ ਬਣੀ ਹੋਈ ਦੇਗੀ ਲਾਲ ਮਿਰਚ, ਤੇ ਉੱਪਰ ਇਹਦੇ ਪਾ ਦਾਂਗੇ ਆਪਾਂ ਉਸੇ ਤਰ੍ਹਾਂ ਤੇਲ ਜਿਹੜਾ ਆਪਾਂ ਗਰਮ ਕੀਤਾ। ਇਦਾਂ ਇਹ ਜਿਹੜਾ ਆਪਾਂ ਇੱਕ ਬਾਉਲ ਲੈ ਲਿਆ ਸੀ ਪਹਿਲਾਂ, ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲਿਆ, ਇਹਦੇ ਵਿੱਚ ਆਪਾਂ ਅਚਾਰ ਪਾ ਦਾਂਗੇ। ਇੰਨਾ ਕੁ ਅਚਾਰ ਪਾ ਕੇ ਫਿਰ ਆਪਾਂ ਥੋੜਾ ਜਿਹਾ ਮਸਾਲਾ ਇਹਦੇ ਵਿੱਚ ਹੋਰ ਪਾ ਦਾਂਗੇ ਉੱਤੇ ਉੱਤੇ, ਫਿਰ ਅਚਾਰ ਪਾ ਦਾਂਗੇ। ਫਿਰ ਇਹਦੇ ਉੱਤੇ ਆਪਾਂ ਇਦਾਂ ਮਸਾਲੇ ਦੀ ਇੱਕ ਪਰਤ ਦੇ ਦੇਣੀ। ਹੁਣ ਬਾਕੀ ਦਾ ਬਚਿਆ ਹੋਇਆ ਵੀ ਅਚਾਰ ਆਪਾਂ ਸਾਰਾ ਪਾ ਦਾਂਗੇ।
ਤੇ ਹੁਣ ਆਪਾਂ ਅਚਾਰ ਸਾਰਾ ਪਾ ਲਿਆ ਤੇ ਬਾਕੀ ਦਾ ਬਚਿਆ ਜਿਹੜਾ ਤੇਲ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ। ਇਹ ਅਚਾਰ ਜਿਹੜਾ ਵਾ ਤੁਸੀਂ ਜਿਵੇਂ ਨਮਕੀਨ ਕੱਲਾ ਬਣਾਉਣਾ ਤਾਂ ਫਿਰ ਇੱਥੋਂ ਤੱਕ ਦਾ ਪ੍ਰੋਸੈਸ ਇੱਦਾਂ ਕਰਨਾ। ਜੇਕਰ ਤੁਸੀਂ ਇਹਨੂੰ ਮਿੱਠੇ ਦਾ ਟੈਕਸਚਰ ਥੋੜਾ ਜਿਹਾ ਦੇਣਾ ਚਾਹੁੰਦੇ ਹੋ ਤਾਂ ਫਿਰ ਆਪਾਂ ਇਹਦੇ ਵਿੱਚ ਇੱਥੇ ਅੱਧੀ ਕੌਲੀ ਖੰਡ ਪਾ ਦੇਣੀ। ਤੇ ਉੱਤੋਂ ਇਹਨੂੰ ਆਪਾਂ ਥੋੜਾ ਜਿਹਾ ਇੱਦਾਂ ਹਿਲਾ ਦਾਂਗੇ। ਲਓ ਜੀ, ਆਪਣੇ ਅਚਾਰ ਜਿਹੜੇ ਦੋਨੋਂ ਤਿਆਰ ਹੋ ਚੁੱਕੇ ਆ ਤੇ ਇਹਨੂੰ ਵੀ ਆਪਾਂ ਹਿਲਾਉਣਾ ਨਹੀਂ, ਇਹਨੂੰ ਵੀ ਹਿਲਾਉਣਾ ਨਹੀਂ, ਬਸ ਥੋੜਾ ਥੋੜਾ ਆਪਾਂ ਇਹਨੂੰ ਹਿਲਾਤਾ ਵੀ ਜਿਹੜੀ ਖੰਡ ਆ ਹੌਲੀ ਹੌਲੀ ਜਿਹੜੀ ਘੁਲ ਕੇ ਉਹ ਥੱਲੇ ਤੱਕ ਚੱਲ ਜੇ। ਜਿਵੇਂ ਇੱਥੋਂ ਤੱਕ ਆਪਾਂ ਤੇਲ ਪਾ ਦਿੱਤਾ, ਖੰਡ ਤੇ ਨਮਕ ਨੇ ਆਪਣਾ ਪਾਣੀ ਛੱਡਤਾ, ਫਿਰ ਇੱਥੋਂ ਤੱਕ ਇਹ ਜਿਹੜਾ ਡਿਪ ਹੋ ਜਾਣਾ। ਫਿਰ ਇਹਨੂੰ ਤੁਸੀਂ ਹਿਲਾ ਸਕਦੇ ਹੋ, ਦੋ ਧੁੱਪਾਂ ਤੁਸੀਂ ਲਵਾ ਕੇ ਮੁੜ ਕੇ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਹਾਂ, ਸਿੱਲਣ ਵਾਲੀ ਜਗ੍ਹਾ ਤੇ ਨਾ ਰੱਖਿਓ ਤੁਸੀਂ। ਜੇਕਰ ਤੁਸੀਂ ਸਿੱਲਣ ਵਾਲੀ ਜਗ੍ਹਾ ਤੇ ਰੱਖੋਗੇ, ਜਿਵੇਂ ਅੱਜ ਕੱਲ੍ਹ ਮੌਸਮ ਚੱਲਦਾ ਪਿਆ ਵਾ, ਤੇ ਫਿਰ ਇਹ ਜਿਹੜੇ ਅਚਾਰ ਆ ਤੁਹਾਡੇ ਬਹੁਤ ਜਲਦੀ ਖਰਾਬ ਹੋ ਜਾਣਗੇ। ਜੇਕਰ ਤੁਸੀਂ ਇਹਨਾਂ ਦਾ ਧਿਆਨ ਰੱਖੋਗੇ, ਸਾਫ਼ ਸੁਥਰੇ ਥਾਂ ਤੇ ਇਹਨਾਂ ਨੂੰ ਤੁਸੀਂ ਸੁੱਕੇ ਥਾਂ ਤੇ ਰੱਖੋਗੇ ਤੇ ਸਮੇਂ-ਸਮੇਂ ਸਿਰ ਇਹਨਾਂ ਨੂੰ ਤੁਸੀਂ ਧੁੱਪ ਲਵਾਉਂਦੇ ਰਹੋਗੇ, ਸਾਫ਼ ਚਮਚਾ ਤੁਸੀਂ ਇਹਦੇ ਵਿੱਚ ਪਾਓਗੇ, ਆਟੇ ਵਾਲੇ ਹੱਥ ਨਹੀਂ ਤੁਸੀਂ ਲਾਓਗੇ, ਤੇ ਇਹ ਅਚਾਰ ਜਿਹੜੇ ਤੁਹਾਡੇ ਕਦੇ ਵੀ ਨਹੀਂ ਖਰਾਬ ਹੁੰਦੇ। ਤੁਸੀਂ ਲੰਮੇ ਟਾਈਮ ਤੱਕ ਇਹਨੂੰ ਇਸਤੇਮਾਲ ਕਰ ਸਕਦੇ ਹੋ। ਤੇ ਇਹ ਜਿਹੜੀਆਂ ਮਿਰਚਾਂ ਵਾ, ਇਹਨਾਂ ਦੇ ਵਿੱਚ ਆਪਾਂ ਅੱਧੀ ਕੁ ਕੌਲੀ ਜਿਹੜਾ ਸਿਰਕਾ ਪਾਉਣਾ ਵਾ, ਉਹ ਵੀ ਕਸਟਮਰ ਦੀ ਡਿਮਾਂਡ ਤੇ ਆਪਾਂ ਪਾਉਂਦੇ ਆ। ਜੇਕਰ ਤੁਸੀਂ ਸਿਰਕਾ ਨਹੀਂ ਪਾਉਣਾ ਚਾਹੁੰਦੇ ਤੇ ਕੋਈ ਲੋੜ ਨਹੀਂ, ਤਾਂ ਵੀ ਜਿਹੜਾ ਬਹੁਤ ਵਧੀਆ ਟੇਸਟ ਇਹਦਾ ਆਉਣਾ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜਾ ਆਮਚੂਰ ਪਾ ਚੁੱਕੇ ਆ ਪਹਿਲਾਂ ਹੀ। ਤੇ ਇਹਦੇ ਵਿੱਚ ਨਿੰਬੂ ਹੈਗਾ, ਇਹ ਤਾਂ ਆਲਰੇਡੀ ਪਹਿਲਾਂ ਹੀ ਖੱਟਾ ਹੋਣਾ ਵਾ। ਬਹੁਤ ਹੀ ਜ਼ਿਆਦਾ ਇੱਦਾਂ ਟੇਸਟੀ ਬਣਦੇ ਆ। ਜੇਕਰ ਤੁਸੀਂ ਵੀ ਤਿੱਖਾ ਖਾਣ ਦੇ ਸ਼ੌਕੀਨ ਹੋ ਤੇ ਇੱਦਾਂ ਦੇ ਤੁਸੀਂ ਅਚਾਰ ਜਿਹੜੇ ਉਹ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਜਿਹੜੀ ਇਹ ਲਾਲ ਮਿਰਚ ਹੈ ਨਾ, ਇਹ ਸੀਜ਼ਨਲ ਹੀ ਹੁੰਦੀ ਹੈ, ਹੁਣ ਹੁਣ ਹੀ ਜਿਹੜੀ ਆ ਰਹੀ ਹੈ, ਸਿਰਫ ਮਹੀਨਾ ਕੁ ਲਸੂੜਿਆਂ ਵਾਂਗੂ ਮਿਰਚ ਰਹਿੰਦੀ ਆ। ਤੇ ਤੁਸੀਂ ਇਹਦਾ ਇੱਦਾਂ ਅਚਾਰ ਬਣਾ ਕੇ ਰੱਖ ਸਕਦੇ ਹੋ, ਚਾਹੇ ਨਿੰਬੂ ਲਾਲ ਮਿਰਚਾਂ ਦਾ ਪਾ ਕੇ ਰੱਖ ਸਕਦੇ ਹੋ, ਚਾਹੇ ਜਿਵੇਂ ਹਰੀਆਂ ਮਿਰਚਾਂ, ਲਾਲ ਮਿਰਚਾਂ, ਕਿਸੇ ਵੀ ਤਰ੍ਹਾਂ ਤੁਸੀਂ ਇਹਦਾ ਅਚਾਰ ਜਿਹੜਾ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਇਹ ਭਰਵਾਂ ਮਿਰਚ ਉਹਦੇ ਵਿੱਚ ਥੋੜੀ ਖੰਡ ਮਿਲਾ ਕੇ ਤੁਸੀਂ ਬਣਾਓਗੇ, ਮਿੱਠੀ ਮਿਰਚ ਬਣਾਓਗੇ ਨਾ, ਤੇ ਬੱਚੇ ਵੀ ਬੜੇ ਸ਼ੌਂਕ ਨਾਲ ਖਾ ਸਕਦੇ ਆ। ਯਾਨੀ ਕਿ ਇਹ ਜਿਹੜੀ ਤਿੱਖਾਪਣ ਇਹਦਾ ਜਿਹੜਾ ਇਹ ਮਰ ਜੂਗਾ ਸਮੇਂ ਦੇ ਨਾਲ। ਇਹ ਖੱਟੇ ਦੇ ਵਿੱਚ ਤੇ ਮਿੱਠੇ ਦੇ ਵਿੱਚ ਜਦੋਂ ਡਿਪ ਰਹੂਗੀ ਨਾ, ਤੇ ਫਿਰ ਇਹਦਾ ਤਿੱਖਾਪਣ ਜਿਹੜਾ ਉਹ ਘਟ ਜਾਣਾ ਜੀ। ਅੱਜ ਆਪਣੀ ਜਿਹੜੀ ਇਹ ਦੋ ਅਚਾਰ ਬਣਾਉਣ ਦੀ ਵੀਡੀਓ, ਇਹਦੇ ਵਿੱਚ ਆਪਾਂ ਸਾਰੀ ਵਿਧੀ ਤੁਹਾਨੂੰ ਦੱਸੀ ਆ ਵੀ ਜਿਹੜੇ ਇਹਦੇ ਵਿੱਚ ਮਸਾਲੇ ਆਪਾਂ ਵਰਤੇ ਆ, ਉਹ ਵੀ ਆਪਾਂ ਸਾਰਾ ਤੁਹਾਨੂੰ ਇਹਦੇ ਦੱਸਿਆ। ਇਸ ਤਰ੍ਹਾਂ ਤੁਸੀਂ ਅਚਾਰ ਤਿਆਰ ਕਰੋਗੇ ਤੇ ਤੁਹਾਡਾ ਅਚਾਰ ਕਦੇ ਵੀ ਨਹੀਂ ਖਰਾਬ ਹੋਊਗਾ। ਤੇ ਇਹ ਜਿਹੜਾ ਆਪਾਂ ਅਚਾਰ ਤੁਹਾਨੂੰ ਪਾਉਣਾ ਇਸ ਕਰਕੇ ਦੱਸਿਆ ਹੈਗਾ ਵਾ ਵੀ ਜਿਨ੍ਹਾਂ ਭੈਣਾਂ ਨੇ ਨਹੀਂ ਮੰਗਾਉਣਾ ਤੇ ਤੁਸੀਂ ਘਰੇ ਕਿਸ ਤਰ੍ਹਾਂ ਇਹਨੂੰ ਤਿਆਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਤਿਆਰ ਨਹੀਂ ਫਿਰ ਵੀ ਕਰ ਸਕਦੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਕਿਸੇ ਵੀ ਚੀਜ਼ ਦਾ ਆਪਾਂ ਕੰਪਰੋਮਾਈਜ਼ ਨਹੀਂ ਕੀਤਾ। ਇਹਦੇ ਵਿੱਚ ਆਪਾਂ ਤੇਲ, ਸਿਰਕਾ, ਮਸਾਲੇ ਜਿਹੜੇ ਉਹ ਸਾਰੇ ਵਧੀਆ ਆਪਾਂ ਇਹਦੇ ਵਿੱਚ ਇਸਤੇਮਾਲ ਕਰਦੇ ਹਾਂ।
ਤੇ ਜੇਕਰ ਤੁਸੀਂ ਵੀ ਸਾਡੇ ਕੋਲ ਜਿਹੜੇ ਅਚਾਰ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ, ਜਿਹੜਾ ਵੀਡੀਓ ਦੇ ਨੀਚੇ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਹੁੰਦਾ ਨਾ, ਉਹ ਤੇ ਤੁਸੀਂ ਕਾਲ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਿਉਂਕਿ ਕਈ ਕਸਟਮਰ ਕਹਿ ਦਿੰਦੇ ਕਿ ਮੈਡਮ, ਤੁਸੀਂ ਨੰਬਰ ਤੇ ਦਿੱਤਾ ਨਹੀਂ। ਨੰਬਰ ਜਿਹੜਾ ਉਹ ਸਕਰੀਨ ਤੇ ਆਪਾਂ ਦਿੱਤਾ ਹੁੰਦਾ ਵਾ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਆਪਣਾ ਕਿਸੇ ਵੀ ਕਿਸਮ ਦਾ ਅਚਾਰ, ਪਾਪੜ, ਵੜੀਆਂ, ਪੰਜੀਰੀ, ਮੱਠੀਆਂ, ਬਿਸਕਿਟ ਕੁਝ ਵੀ ਮੰਗਾਉਣਾ ਹੋਵੇ ਤੇ ਸਾਨੂੰ ਤੁਸੀਂ ਆਪਦਾ ਆਰਡਰ ਦੇ ਸਕਦੇ ਹੋ। ਸੋ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।